ਬ੍ਰਾਂਡ ਫੋਰਡ ਹੈਗਾ। ਇਹ ਬ੍ਰਾਂਡ ਦੀ ਜਿਹੜੀ ਕੰਪਨੀ ਹੈਗੀ, ਇਹ ਐਂ ਲਾ ਲਓ ਵੀ ਸਕਰੀਨ ਟੱਚ ਸਮੂਥਨੈਸ ਇੰਨੀ ਹੈ, ਛੱਡ ਹੀ ਦਿਓ ਗੱਲਾਂ।
ਹੂੰ
ਤੁਹਾਨੂੰ ਇੰਨੀ ਗਾਰੰਟੀ ਦਿੰਨੇ ਹੈਗੇ, ਰੁਪਿਆ ਦੋ ਸੌ ਕਮਾ ਕੇ ਜੇ ਤੁਹਾਨੂੰ ਕਿਤੇ ਉਹ ਵੀ ਸਸਤੀ ਮਿਲੇ, ਸਾਰੇ ਪੈਸੇ ਮੋੜ ਦਾਂ।
ਹੂੰ ਅੱਛਾ ਜੀ।
ਰੁਪਿਆ ਦੋ ਸੌ ਰੱਖ ਕੇ ਸਾਰੇ ਪੈਸੇ ਮੋੜ ਦਾਂਗੇ।
ਅੱਛਾ ਜੀ।
ਉਹ ਵੀ ਦੋ ਸੌ ਕਾਹਦਾ? ਸਾਡੀ ਲੇਬਰ ਦਾ, ਜਿਹੜੇ ਮੁੰਡੇ ਕੰਮ ਕਰਦੇ ਨੇ। ਕਾਰ ਨੂੰ ਮੋਡੀਫਾਈ ਕਰਨਾਗਾ, ਕਾਰ ਦੇ ਅੰਦਰ ਛੱਤ ਮੋਡੀਫਾਈ ਕਰਨੀ ਹੈਗੀ, ਡਿੱਗੀ ਦੇ ਅੰਦਰ ਸਾਰਾ ਲੈਦਰ ਲੱਗ ਜਾਂਦਾ ਜੀ, ਕਾਰ ਦੇ ਅੰਦਰ ਮੈਟ ਹੋ ਗਏ, ਸੀਟ ਕਵਰ, ਜੀਪੀਐਸ ਸਿਸਟਮ, ਜਿਵੇਂ ਟਰੈਕਿੰਗ ਸਿਸਟਮ।
ਜੀ। ਹੂੰ
ਕਾਰ ਨੂੰ ਜੇ ਮੰਨ ਲਓ ਕਿਤੇ ਜਾ ਰਹੀ ਹੈਗੀ, ਤੁਹਾਨੂੰ ਐ ਲਾ ਲਓ ਤੁਸੀਂ ਰਸਤੇ 'ਚ ਹੀ ਬੰਦ ਕਰਨੀ ਹੈ, ਤੁਸੀਂ ਫੋਨ ਫੋਨ ਦੇ ਉੱਤੇ ਉੱਥੇ ਬੰਦ ਕਰ ਸਕਦੇ ਹੋ।
ਜੀ।
ਇਹਨਾਂ ਸੀਟ ਕਵਰਾਂ ਦੀ ਇੱਕ ਖਾਸੀਅਤ ਹੈ, ਕੰਪਨੀ ਚੈਲੰਜ ਕਰਦੀ ਹੈ, ਤੁਸੀਂ ਸੌ ਕਿਲੋਮੀਟਰ ਗੱਡੀ ਚਲਾਓ, ਠੀਕ ਹੈ ਨਾ, ਤੁਹਾਨੂੰ ਐ ਫੀਲ ਨਹੀਂ ਹੋਣਾ, ਜਿਵੇਂ ਲਗਜ਼ਰੀ ਫੀਲ ਹੁੰਦਾ ਉਦਾਂ ਆਊਗਾ।
ਹਾਂਜੀ। ਹੂੰ ਜੀ।
ਡਰਾਈਵ ਕੰਫਰਟ ਸੀਟ ਕਵਰ ਕਹਿੰਦੇ ਨੇ ਸਪੈਸ਼ਲ ਆ।
ਓਕੇ, ਕਿਸੇ ਵੀ ਗੱਡੀ ਵਾਸਤੇ ਹੁੰਦੇ ਨੇ ਇਹ?
ਹਾਂ ਜੀ, ਹਰ ਗੱਡੀ ਦਾ ਮਿਲ ਜੂ ਤੁਹਾਨੂੰ।
ਓਕੇ ਜੀ।
ਜੇ ਮੂਰਲੇ ਨੀਵੀਂ ਨਾ ਤਾਂ ਅਗਲੇ ਦੇ ਅੱਖਾਂ 'ਚ ਪਵੇ, ਨਾਲੇ ਤੁਹਾਨੂੰ ਸੜਕਾਂ ਐ ਦਿਖਾਊਗਾ ਜਿਵੇਂ ਦਿਨ ਚੜ੍ਹਦਾ ਹੁੰਦਾਗਾ।
ਅੱਛਾ ਜੀ। ਮੰਨ ਲਓ ਵੀ ਫੁੱਲ ਨਜ਼ਾਰਾ ਹੈਗਾ, ਚਾਨਣ ਫੁੱਲ ਕਰੂਗਾ।
ਆਡੀ ਮਰਸੀਡੀਜ਼ ਦੇ ਵਿੱਚ ਇਸ ਕੰਪਨੀ ਦੀਆਂ ਲਾਈਟਾਂ ਹੁੰਦੀਆਂ।
ਠੀਕ ਹੈ, ਅੱਜ ਸਸਤੇ ਦੀ ਕੋਈ ਗੱਲ ਨਹੀਂ ਹੋਊਗੀ, ਕੁਆਲਿਟੀ ਦੀ ਗੱਲ ਹੋਊਗਾ ਨਾ ਜੀ, ਕਿਉਂਕਿ ਜਦੋਂ ਆਪਾਂ ਲੱਖਾਂ ਰੁਪਈਆ ਗੱਡੀ ਤੇ ਲਾਉਣੇ ਆ, ਉਹ
ਪਾਪੜੀਲਾ ਜਾਂ ਸੀਨ ਉਧੜਾ ਇੱਕ ਸਾਲ ਤੱਕ ਚੇਂਜ ਨੇ, ਇੱਕ ਸਾਲ ਦੀ ਗਾਰੰਟੀ ਹੁੰਦੀ ਹੈ।
ਤੁਹਾਡੀ ਗਾਰੰਟੀ ਆ।
ਹਾਂ ਜੀ, ਸਾਡੀ ਗਾਰੰਟੀ ਹੈ।
ਠੀਕ ਹੈ ਜੀ।
ਮਾਡਲ ਹੁੰਦਾ ਏਅਰ ਬੈਗ ਵਾਲਾ, ਉਹ ਏਅਰ ਬੈਗ ਵਾਲਾ ਬਣ ਕੇ ਆਉਂਦਾ।
ਹੂੰ
ਕਈ ਗੱਡੀਆਂ ਦੇ ਇੱਥੇ ਵੈਂਟੀਲੇਟਰ ਹੁੰਦਾਗਾ, ਵੈਂਟੀਲੇਟਰ ਵਾਲੀ ਹੁੰਦੀਆਂ ਸੀਟਾਂ।
ਜੀ ਬਿਲਕੁਲ। ਓਕੇ।
ਕਈ ਗੱਡੀਆਂ ਦੇ ਉਰੇ ਹੀਟਰ ਹੁੰਦਾਗਾ, ਠੀਕ ਹੈ, ਆਹ ਉਰੇ ਹੀਟਰ ਹੁੰਦਾਗਾ ਵੀ ਸਰਦੀ ਦੇ ਵਿੱਚ ਗੱਡੀ ਸੀਟ ਗਰਮ ਹੋਵੇ, ਉਸ ਹਿਸਾਬ ਦੇ ਬਣਦੇ ਨੇ।
ਹੂੰ ਠੀਕ ਆ। ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਆ ਗਏ ਕਾਰਾਂ ਦੇ ਬਿਊਟੀ ਪਾਰਲਰ ਦੇ ਵਿੱਚ। ਕਾਰ ਬਿਊਟੀ ਪਾਰਲਰ ਆਖ ਸਕਦੇ ਆ, ਕਾਰਨ ਕਿ ਇੱਥੇ ਲੋਕ ਨਵੀਆਂ ਕਾਰਾਂ ਏਜੰਸੀ ਚੋਂ ਲੈ ਕੇ ਆਉਂਦੇ ਨੇ, ਫਿਰ ਇੱਥੇ ਕਹਿੰਦੇ ਨੇ ਵੀ ਸਾਡੀ ਜਿਹੜੀ ਕਾਰ ਆ ਉਹਨੂੰ ਦੁਲਹਨ ਵਾਂਗ ਸਜਾ ਦਿਓ। ਇਸੇ ਕਰਕੇ ਮੈਂ ਕਾਰ ਬਿਊਟੀ ਪਾਰਲਰ ਆਖਦਾ ਇਸ ਗੱਲ ਨੂੰ। ਉੱਪਰ ਨਿਗਾਹ ਮਰਵਾ ਦੇ, ਮੈਰੀ ਗੋਲਡ ਕਾਰ ਅਸੈਸਰੀ, ਇਹ ਮਹਿਲਾ ਰੋਡ ਤੇ ਆ। ਪੂਰੀ ਜਾਣਕਾਰੀ ਲੈਣੇ ਆ। ਇੱਕ ਗੱਲ ਮੈਂ ਤੁਹਾਨੂੰ ਦੱਸੂਗਾ ਅੱਜ, ਮੈਂ ਇਹ ਨਹੀਂ ਆਖੂੰਗਾ ਵੀ ਇੱਥੇ ਸਸਤਾ ਸਮਾਨ ਮਿਲਦਾ, ਇੱਥੇ ਮਿਲਦਾਗਾ ਕੰਪਨੀ ਦਾ ਇੱਕ ਨੰਬਰ A class ਪੂਰਾ ਵਧੀਆ। ਗੱਲਬਾਤ ਕਰਦੇ ਆ ਵੀਰ, ਕਾਰਾਂ ਬਹੁਤ ਸੋਹਣੀਆਂ ਤਿਆਰ ਕਰਦੇ ਨੇ, ਸੀਟ ਕਵਰ, ਮੈਟਿੰਗ, ਕੁਝ ਵੀ A to Z accessory ਤੁਹਾਨੂੰ ਹਰ ਇੱਕ ਕਾਰ ਦੀ ਇੱਥੇ ਅਵੇਲੇਬਲ ਮਿਲੂਗੀ। ਪੂਰੀ ਵਧੀਆ ਸੰਗਰੂਰ ਦੇ ਵਿੱਚ ਇਹ ਜਿਹੜਾ ਹੈਗਾ ਸਟੋਰ ਆ, ਸ਼ੋਰੂਮ ਬਣਾਇਆ ਬਾਈ ਉਹਨਾਂ ਨੇ। ਇਸ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਜਨਤਾ ਪੰਪ ਆ ਮਹਿਲਾ ਚੌਂਕ ਰੋਡ ਤੇ, ਉੱਥੇ ਸੀਗਾ। ਹੁਣ ਮਹਿਲਾ ਰੋਡ ਤੇ ਹੀ ਜਿਹੜਾ T V S ਦੀ ਏਜੰਸੀ, ਉਹਦੇ ਬਿਲਕੁਲ ਸਾਹਮਣੇ ਆਪਣਾ ਸ਼ੋਰੂਮ ਬਣਾਇਆ ਗਿਆ। ਗੱਲਬਾਤ ਕਰਦੇ ਆ, ਰਾਜਕੁਮਾਰ ਗੋਇਲ ਜੀ ਵੀ ਨੇ ਤੇ ਪੁਨੀਤ ਗੋਇਲ ਜੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਨਵੇਂ ਸ਼ੋਰੂਮ ਦੀਆਂ, ਸ਼ਾਨਦਾਰ ਬਣਿਆ ਜੀ।
ਤੁਹਾਨੂੰ ਬਾਈ ਠੀਕ ਹੈ ਜੀ।
ਅੱਛਾ ਵੀਰ ਜੀ, ਆਪਾਂ ਉੱਧਰ ਚੱਲਦੇ ਹਾਂ ਸੀਟ ਕਵਰ ਕੋਲੇ, ਆਜੋ ਜੀ, ਉੱਥੋਂ ਸ਼ੁਰੂ ਕਰਦੇ ਹਾਂ।
ਹਾਂਜੀ ਹਾਂ,
ਜਿਵੇਂ ਇੱਧਰ L E D section ਵੀ ਹੈਗਾ ਤੁਹਾਡਾ, ਤੇ ਸੀਟ ਕਵਰ ਲਗਭਗ ਹਰ ਇੱਕ ਬੰਦਾ ਚਾਹੁੰਦਾ ਵੀ ਕੰਫਰਟੇਬਲ ਸੀਟਾਂ ਹੋਣ, ਗੱਡੀ ਕੋਈ ਵੀ ਹੋਵੇ ਸਾਡੇ ਕੋਲੇ, ਨਵੀਂ, ਪੁਰਾਣੀ, ਸੈਕੰਡ ਹੈਂਡ, ਪਰ ਸੀਟਾਂ ਜਿਹੜੀਆਂ, ਕਿਉਂਕਿ ਸਫ਼ਰ ਆਮ ਤੌਰ ਤੇ ਲੰਮਾ ਹੁੰਦਾ ਹੈਗਾ, ਕੰਫਰਟੇਬਲ ਹੁੰਦੇ ਨੇ।
ਹਾਂਜੀ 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 ਹਾਂਜੀ।
ਤੁਹਾਡੇ ਕੋਲੇ ਕਿੱਦਾਂ ਦੀਆਂ ਨੇ ਇਹ?
ਦੇਖੋ ਜੀ, ਆਹ ਸਾਰਾ ਸਭ ਤੋਂ ਪਹਿਲਾਂ ਬੇਸਿਕ ਮਾਡਲ ਹੈਗਾ, ਠੀਕ ਹੈ ਨਾ ਜੀ?
ਜੀ।
ਇਹ ਸੀਟ ਕਵਰ ਸਾਰੇ ਆਟੋਗ੍ਰੇਸ ਬ੍ਰਾਂਡ ਦੇ ਨੇ।
ਓਕੇ ਜੀ।
ਠੀਕ ਹੈ ਜੀ। ਇਹ ਸੀਟ ਕਵਰ ਦੀ ਸਟਾਰਟਿੰਗ ਹੋ ਜਾਂਦੀ ਹੈ ਤਿੰਨ ਹਜ਼ਾਰ ਪੈਂਤੀ ਸੌ ਤੋਂ।
ਤਿੰਨ ਹਜ਼ਾਰ ਪੈਂਤੀ ਠੀਕ ਹੈ ਜੀ।
ਛੋਟੀ ਗੱਡੀ ਜਿਵੇਂ ਸਵਿਫਟ ਹੋ ਗਈ, ਡਿਜ਼ਾਇਰ ਇਹਨਾਂ ਜਾਂਦੀ ਆ ਪਚੱਤਰ ਸੌ ਆ ਗਈ, ਫਿਰ ਇਹ ਪਚਾਨਵੇਂ ਸੌ ਆ ਗਈ।
ਹਾਂਜੀ ਹਾਂਜੀ ਜੀ। ਓਕੇ ਜੀ। ਠੀਕ ਹੈ, ਨਾਲ ਹੀ ਮੈਟ ਮੈਟ ਪਏ ਨੇ ਜੀ।
ਹਾਂ ਜੀ, ਇਸੇ ਕੰਪਨੀ ਦੇ ਮੈਟ ਆ ਜਾਂਦੇ ਨੇ, ਡੰਪਿੰਗ ਮਿਲ ਜੂ ਤੁਹਾਨੂੰ।
ਜੀ। ਓਕੇ ਜੀ।
ਇਹਨਾਂ ਸੀਟ ਕਵਰਾਂ ਦੀ ਇੱਕ ਖਾਸੀਅਤ ਹੈ, ਕੰਪਨੀ ਚੈਲੰਜ ਕਰਦੀ ਹੈ ਵੀ ਸੌ ਕਿਲੋਮੀਟਰ ਗੱਡੀ ਚਲਾਓ, ਠੀਕ ਹੈ ਨਾ, ਤੁਹਾਨੂੰ ਐ ਫੀਲ ਨਹੀਂ ਹੋਣਾ, ਜਿਵੇਂ ਲਗਜ਼ਰੀ ਫੀਲ ਹੁੰਦਾ ਉਦਾਂ ਆਊਗਾ।
ਹਾਂਜੀ। ਹੂੰ। ਜੀ।
ਡਰਾਈਵ ਕੰਫਰਟ ਸੀਟ ਕਵਰ ਕਹਿੰਦੇ ਨੇ ਸਪੈਸ਼ਲ ਆ।
ਓਕੇ, ਕਿਸੇ ਵੀ ਗੱਡੀ ਵਾਸਤੇ ਹੁੰਦੇ ਨੇ ਜੀ ਇਹ?
ਹਾਂ ਜੀ, ਹਾਂ, ਹਰ ਗੱਡੀ ਦਾ ਮਿਲ ਜੂ ਤੁਹਾਨੂੰ।
ਓਕੇ ਜੀ।
ਜੇ ਮੰਨ ਲਓ ਛੋਟੀ ਤੋਂ ਲੈ ਕੇ ਵੱਡੀ ਤੱਕ B M W, Audi, ਹਰ ਗੱਡੀ ਦਾ ਆਪਣੇ ਕੋਲ ਅਵੇਲੇਬਲ।
ਹਰ ਇੱਕ ਗੱਡੀ ਦਾ ਅਵੇਲੇਬਲ ਆ ਤੇ ਜਿੰਨਾ ਮਰਜ਼ੀ ਲੰਮਾ ਸਫ਼ਰ ਕਰ ਲਓ, ਤੁਹਾਨੂੰ ਥਕਾਵਟ ਨਹੀਂ ਹੋਊਗੀ।
ਹਾਂ ਜੀ ਹਾਂ, ਬਿਲਕੁਲ ਵੀ ਤੁਹਾਨੂੰ ਫੀਲ ਨਹੀਂ ਹੋਊਗਾ ਯਾਰ ਵੀ ਤੁਹਾਨੇ ਸੀਟ ਕਵਰ ਪਵਾਏ ਨੇ ਜਾਂ ਨਾ।
ਜੀ। ਅੱਛਾ, ਮੰਨ
ਜਿਵੇਂ ਕਹਿੰਦੇ ਨੇ ਨਾ, ਜਿਵੇਂ ਹੁਣ ਸਪੈਸ਼ਲ ਕਈ ਗੱਡੀਆਂ ਦੇ ਏਅਰ ਬੈਗ ਆਉਂਦੇ ਨੇ ਸਾਈਡ ਤੇ, ਕਸਟਮਰ ਕਹਿੰਦਾ ਯਾਰ ਵੀ ਮੇਰੇ ਏਅਰ ਬੈਗ ਖੁੱਲ੍ਹੇ ਨਹੀਂਗੇ, ਇਹ ਸਪੈਸ਼ਲ ਇਹ ਸੀਟ ਕਵਰ ਏਅਰ ਬੈਗ ਵਾਲੇ ਪਾਉਂਦੇ ਨੇ।
ਹਾਂਜੀ ਹਾਂ। ਹੂੰ। ਅੱਛਾ ਜੀ, ਸਪੈਸ਼ਲ।
ਸਪੈਸ਼ਲ ਏਅਰ ਬੈਗ ਵਾਲੇ ਹਰੇਕ ਗੱਡੀ ਦੇ ਜੇ ਜਿਹੜਾ ਮਾਡਲ ਹੁੰਦਾ ਏਅਰ ਬੈਗ ਵਾਲਾ, ਉਹ ਏਅਰ ਬੈਗ ਵਾਲਾ ਬਣ ਕੇ ਆਉਂਦਾ।
ਹੂੰ।
ਕਈ ਗੱਡੀਆਂ ਦੇ ਇੱਥੇ ਵੈਂਟੀਲੇਟਰ ਹੁੰਦਾਗਾ, ਵੈਂਟੀਲੇਟਰ ਵਾਲੀ ਹੁੰਦੀਆਂ ਸੀਟਾਂ।
ਜੀ ਬਿਲਕੁਲ। ਓਕੇ।
ਕਈ ਗੱਡੀਆਂ ਦੇ ਉਰੇ ਹੀਟਰ ਹੁੰਦਾਗਾ, ਠੀਕ ਹੈ, ਆਹ ਉਰੇ ਹੀਟਰ ਹੁੰਦਾਗਾ ਵੀ ਸਰਦੀ ਦੇ ਵਿੱਚ ਗੱਡੀ ਸੀਟ ਗਰਮ ਹੋਵੇ, ਉਸ ਹਿਸਾਬ ਦੇ ਬਣਦੇ ਨੇ।
ਹੂੰ। ਠੀਕ ਆ। ਅੱਛਾ, ਮੰਨ ਲਓ ਵੀ ਸਾਰਾ ਉਸ ਜਿਹੇ ਜੀ ਗੱਡੀ ਆ, ਜਿਹੜਾ ਮਾਡਲ ਆ, ਉਹਦਾ ਸਪੈਸ਼ਲ ਸੀਟ ਕਵਰ ਆਊਗਾ।
ਉਸ ਉਸੇ ਸਪੈਸ਼ਲ ਆਉਂਦਾ। ਇੱਕ ਚੀਜ਼ ਹੋਰ, ਨਾ ਅਸੀਂ ਡਿਜ਼ਾਈਨ ਦੇ ਐਕਸਟਰਾ ਲਈਏ, ਨਾ ਕੋਈ ਕਲਰ ਦੇ ਐਕਸਟਰਾ ਲਈਏ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਉਹਦੇ ਜਿਹੜਾ ਕਲਰ ਕਹੋਗੇ, ਜਿਹੜਾ ਡਿਜ਼ਾਈਨ ਕਰਾਉਂਗੇ, ਆਰਡਰ ਕਰੋ, ਆਪਾਂ ਮੰਗਵਾ ਦਾਂਗੇ।
ਹੂੰ। ਬਿਲਕੁਲ, ਤੁਹਾਡੀ ਇਹ ਗੱਲ ਮੈਂ ਤੁਹਾਡੀ ਮੰਨ ਗਿਆ, ਵਧੀਆ ਗੱਲ ਆ, ਕਿਉਂਕਿ ਆਮ ਤੌਰ ਤੇ ਰੰਗ ਦਾ ਤੇ ਡਿਜ਼ਾਈਨ ਦਾ ਦਰਸ਼ਕੋ ਰੇਟ ਵੱਖਰਾ ਲਾਇਆ ਜਾਂਦਾ ਹੁੰਦਾ, ਸੀਟ ਕਵਰ ਨਹੀਂ ਹਰ ਇੱਕ ਚੀਜ਼ ਦੇ ਵਿੱਚ। ਐਲਈਡੀ ਸੈਕਸ਼ਨ 'ਚ ਆ ਗਏ ਜੀ ਆਪਾਂ। ਉਸ ਤੋਂ ਪਹਿਲਾਂ ਮੈਟਾਂ ਵਾਟਾਂ ਦੇ ਵਿੱਚ ਹੁੰਦੇ ਨੇ, ਕਿੰਨੇ ਕੁ ਪ੍ਰਕਾਰ ਦੇ ਹੁੰਦੇ ਨੇ ਜੀ ਇਹ?
ਹਾਂਜੀ, ਮੈਟਾ ਮੈਟ ਵੈਸੇ ਕੁਆਲਿਟੀ ਸਟਾਰਟ ਹੋ ਜਾਂਦੀ ਹੈ ਜੀ ਪੰਜ ਸੌ ਤੋਂ, ਪਰ ਅਸੀਂ ਪ੍ਰੀਮੀਅਮ ਕੁਆਲਿਟੀ ਹੀ ਰੱਖੀ ਹੈਗੀ, ਅਸੀਂ ਉਹ ਕੂੜਾ ਨਹੀਂ ਰੱਖਦੇ ਹੈਗੇ, ਕਿਉਂਕਿ ਕਸਟਮਰ ਯਾਰ ਬਾਅਦ ਚੋਂ ਐਂ ਸੋਚਦਾ ਯਾਰ ਵੀ ਮੈਂ ਸੌ ਵੱਧ ਹੋਰ ਲਾਉਂਦਾ ਨਾ ਜੀ।
ਠੀਕ ਹੈ ਜੀ। ਓਕੇ ਓਕੇ ਜੀ। ਹੂੰ।
ਹੁਣ ਜਿਵੇਂ ਆਹ ਕੁਆਲਿਟੀ ਦੇ ਨੇ, ਇਹ ਮੈਟ ਪੱਚੀ ਸੌ ਰੁਪਏ ਤੋਂ ਸਟਾਰਟ ਨੇ, ਠੀਕ ਹੈ ਨਾ ਜੀ।
ਜੀ।
ਸੱਤਰ ਮੈਟ ਨੇ, ਨਾ ਆਪਾਂ ਲੈਦਰ ਹੈਗਾ, ਨਾ ਇਹਦੀ ਪਾਪੜੀ ਲਾਹੇ ਸੀਨ ਨਾ ਉਧਰੇ, ਜੇ ਪਾਪੜੀ ਲਾਹੇ ਸੀਨ ਉਧਰੇ ਇੱਕ ਸਾਲ ਤੱਕ ਚੇਂਜ ਨੇ, ਇੱਕ ਸਾਲ ਦੀ ਗਾਰੰਟੀ ਹੁੰਦੀ ਹੈ।
ਹੂੰ। ਓਕੇ, ਤੁਹਾਡੀ ਗਾਰੰਟੀ ਆ।
ਹਾਂ ਜੀ, ਸਾਡੀ ਗਾਰੰਟੀ ਹੈ ਇੱਕ ਸਾਲ ਦੀ, ਜਦੋਂ ਮਰਜ਼ੀ ਕੋਈ ਵੀ ਪ੍ਰੋਬਲਮ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਸੀਟ ਕਵਰ ਦੀ ਸੇਮ ਹੈ।
ਮੈਂ ਦਰਸ਼ਕਾਂ ਨੂੰ ਪਹਿਲਾਂ ਕਹਿ ਕੇ ਹਟਿਆ ਜੀ, ਅੱਜ ਸਸਤੇ ਦੀ ਕੋਈ ਗੱਲ ਨਹੀਂ ਹੋਊਗੀ, ਕੁਆਲਿਟੀ ਦੀ ਗੱਲ ਹੋਊ ਨਾ ਜੀ, ਕਿਉਂਕਿ ਜਦੋਂ ਆਪਾਂ ਲੱਖਾਂ ਰੁਪਈਆ ਗੱਡੀ ਤੇ ਲਾਉਣੇ ਆ, ਉੱਥੇ ਸਾਨੂੰ ਸਾਡਾ ਸ਼ੌਂਕ ਹੁੰਦਾ। ਇਹ ਐਸਾ ਕਾਰਾਂ ਦਾ ਬਿਊਟੀ ਪਾਰਲਰ ਆ, ਇੱਥੇ ਸ਼ੌਂਕ ਸਾਡਾ ਘੈਂਟ ਚੀਜ਼ਾਂ ਦਾ ਹੁੰਦਾ। ਜਦੋਂ ਲੱਖ ਦਸ ਲੱਖ ਦੀ ਗੱਡੀ ਲੈ ਲਈ, ਫਿਰ ਬੰਦਾ ਕਹਿੰਦਾ ਵੀ ਯਾਰ ਦੋ ਲੱਖ ਹੋਰ ਲਾ ਦੇ, ਗੱਲ ਬਣਾ ਦੇ। ਐਲਈਡੀ ਸੈਕਸ਼ਨ ਆ ਗਿਆ ਜੀ। ਹੁਣ ਆਹ ਪ੍ਰੋਜੈਕਟਰ ਲਾਈਟਾਂ ਨੇ।
ਹਾਂਜੀ ਹਾਂਜੀ
ਆਮ ਤੌਰ ਤੇ ਕੀ ਹੁੰਦਾ ਹੈਗਾ, ਸਾਨੂੰ ਕਈ ਵਾਰੀ ਸਾਡੀ ਗੱਡੀ ਨੂੰ ਰਾਤ ਨੂੰ ਨੀਵੀਂ ਪਾਉਣੀ ਪੈ ਜਾਂਦੀ ਹੈ, ਕਹਿਣ ਤੋਂ ਭਾਵ ਲਾਈਟਾਂ ਥੱਲੇ ਕਰਨੀਆਂ ਪੈ ਜਾਂਦੀਆਂ ਨੇ।
ਹਾਂਜੀ ਹਾਂ ਹਾਂਜੀ।
ਹੁਣ ਇਹ ਜਿਹੜੇ ਪ੍ਰੋਜੈਕਟਰ ਲੈਂਪ ਨੇ, ਇਹ ਮੂਹਰਲੇ ਦੀ ਨੀਵੀਂ ਪਵਾ ਦੋਗੇ ਤੁਸੀਂ?
ਇਹ ਮੂਰਲੇ ਨੀਵੀਂ ਨਾ ਤਾਂ ਅਗਲੇ ਦੇ ਅੱਖਾਂ 'ਚ ਪਵੇ, ਨਾਲੇ ਤੁਹਾਨੂੰ ਸੜਕਾਂ ਐ ਦਿਖਾਊਗਾ ਜਿਵੇਂ ਦਿਨ ਚੜ੍ਹਦਾ ਹੁੰਦਾਗਾ।
ਅੱਛਾ ਜੀ। ਮੰਨ ਲਓ ਵੀ ਫੁੱਲ ਨਜ਼ਾਰਾ ਹੈਗਾ, ਚਾਨਣ ਫੁੱਲ ਕਰੂਗਾ।
ਆਡੀ ਮਰਸੀਡੀਜ਼ ਦੇ ਵਿੱਚ ਇਸ ਕੰਪਨੀ ਦੀਆਂ ਲਾਈਟਾਂ ਹੁੰਦੀਆਂ, ਹਰ ਕੰਪਨੀ ਦੀ ਅਲੱਗ ਹੁੰਦੀ ਹੈ ਲਾਈਟ।
ਠੀਕ ਹੈ, ਇਹ ਕਿਸੇ ਵੀ ਗੱਡੀ ਤੇ ਲੱਗ ਸਕਦੀਆਂ ਨੇ ਜੀ?
ਇਹ ਐ ਨਹੀਂਗਾ ਵੀ ਆਪਾਂ ਜੁਗਾੜ ਕਰਕੇ ਜਿਹੜੀ ਮਰਜ਼ੀ ਤੇ ਫਿੱਟ ਕਰਤਾ, ਹਰ ਕੰਪਨੀ ਹਰ ਗੱਡੀ ਦੀ ਪ੍ਰੋਪਰ ਆਊਗੀ।
ਓਕੇ ਜੀ। ਅੱਛਾ ਜੀ। ਓਕੇ ਜੀ। ਆਪਣੇ ਜੀ ਜਿੱਦਾਂ ਮੈਂ ਬਹੁਤ ਸੁਣਿਆ ਵੀ ਆ ਤਿੰਨ ਸੌ ਵਾਟ ਆ ਜੀ, ਚਾਰ ਸੌ ਵਾਟ ਆ, ਤੁਹਾਡੇ ਕੋਲੇ ਕਿੱਥੇ ਕੁ ਤੱਕ ਨੇ ਵਾਟ?
ਹਾਂਜੀ, ਵਾਟ ਤਾਂ ਜੀ ਭਾਜੀ ਪਤਾ ਕੀ ਹੈ, ਲਿਖਣ ਨੂੰ ਹੁਣ ਮੈਂ ਲਿਖ ਦੇਣਾ ਹਜ਼ਾਰ ਵਾਟ, ਪਰ ਅਸਲੀ ਜਿਹੜੀ ਵਾਟੇਜ ਹੈ, ਠੀਕ ਹੈ ਨਾ, ਇਹ ਕੰਪਨੀ ਦਾ ਜਿਹੜਾ ਮਾਲਕ ਸੀ ਉਹ ਆਏ ਸੀਗੇ ਹਨਾ, ਐਮਡੀ ਸਾਹਿਬ ਆਏ ਸੀਗੇ, ਉਹਨਾਂ ਨੇ ਸਾਨੂੰ ਮਸ਼ੀਨ ਤੇ ਲਾ ਕੇ ਦਿਖਾਈ।
ਹਾਂਜੀ ਜੀ। ਹੂੰ ਜੀ।
ਜਿਹੜੀ ਨਾਰਮਲ ਜਿਹੜੀ ਐਲਈਡੀ ਹੁੰਦੀ ਹੈਗੀ, ਉਹ ਲਾਈ ਜਦੋਂ ਤਿੰਨ ਸੌ ਵਾਟ ਵਾਲੀ, ਪਹਿਲਾਂ ਤਾਂ ਉਹ ਸਟਾਰਟ ਹੀ ਐ ਲਾ ਲਓ ਦੋ ਸੌ ਸੱਤਰ ਤੋਂ ਹੋਈ, ਦੋ ਸੌ ਸੱਤਰ ਤੋਂ ਸਟਾਰਟ ਹੋ ਕੇ ਘਟਦੀ ਘਟਦੀ ਐ ਲਾ ਲਓ ਇੱਕ ਸੌ ਸੱਤਰ ਰਹਿ ਗਈ, ਠੀਕ ਹੈ ਨਾ ਜੀ।
ਹੂੰ ਹਾਂਜੀ। ਹੂੰ ਠੀਕ ਹੈ ਜੀ, ਇੱਕ ਸੌ ਸੱਤਰ ਹੈਗੀ।
ਹਾਂ ਜੀ, ਇਹ ਜਿਹੜੀ ਦੋ ਸੌ ਵਾਟ ਹੈ ਐਲਈਡੀ, ਇਹ ਦੋ ਸੌ ਤੋਂ ਸਟਾਰਟ ਹੋ ਕੇ ਤਕਰੀਬਨ ਐ ਲਾ ਲਓ ਵੀ ਦੋ ਇੱਕ ਸੌ ਸਤਾਨਵੇਂ ਅਠਾਨਵੇਂ ਇੱਥੇ ਰਹੀ, ਸਟੇਬਲ ਹੋ ਜਾਂਦੀ ਹੈ।
ਹਾਂਜੀ, ਸਟੇਬਲ ਚੱਲਦੀ ਆ।
ਪੰਦਰਾਂ ਮਿੰਟਾਂ ਬਾਅਦ ਹਰੇਕ ਐਲਈਡੀ ਘਟਾਉਂਦੀ ਹੈਗੀ, ਇਹਦੀ ਜਿੰਨੀ ਹੈਗੀ ਜੈਨੂਇਨ ਵਾਟ ਉਨੀ ਹੀ ਰਹਿੰਦੀ ਹੈ।
ਓਕੇ ਜੀ, ਘਟਾਉਂਦੀ ਆ। ਠੀਕ ਹੈ ਜੀ। ਮੰਨ ਲਓ ਵੀ ਦੋ ਸੌ ਵਾਟ ਐਂਡ ਹੁੰਦਾ ਹੈਗਾ ਐਲਈਡੀਆਂ ਦਾ ਜਿਹੜੇ ਪ੍ਰੋਜੈਕਟਰ ਲੈਂਪ।
ਹਾਂ ਜੀ ਹਾਂ, ਕੈਪਸੂਲੋਕ ਬ੍ਰਾਂਡ ਦੀ ਖਾਸੀਅਤ ਖਾਸੀਅਤ ਹੀ ਇਹੀ ਹੈ ਵੀ ਹਰ ਚੀਜ਼ ਇਹਦੀ, ਠੀਕ ਹੈ ਨਾ, ਜਿੰਨਾ ਲਿਖਿਆ ਹੋਇਆ ਜੈਨੂਇਨ ਹੈ।
ਹੂੰ ਓਕੇ ਜੀ।
ਇਹ ਉੱਨੀ ਦਿੰਦੇ ਨੇ, ਇੱਕੀ ਦਿੰਦੇ ਨੇ, ਉੱਨੀ ਨਹੀਂ ਦਿੰਦੇ।
ਇਹਦਾ ਰੇਟ ਕਿੱਥੇ ਕੁ ਤੱਕ ਹੁੰਦਾ ਜੀ ਆਪਾਂ?
ਰੇਟ ਐ ਲਾ ਲਓ ਇਹਨਾਂ ਦੇ ਸਟਾਰਟ ਹੋ ਜਾਂਦੇ ਨੇ, ਕਈ ਮਾਡਲ ਆਉਂਦੇ ਨੇ।
ਹੂੰ
ਵੈਸੇ ਜਿਹੜਾ ਇਹ ਰੇਟ ਹੈਗਾ, ਇਹਦੀ ਐਮ ਆਰ ਪੀ ਤਾਂ ਹੈਗੀ ਹੈਗੀ ਗਿਆਰਾਂ ਹਜ਼ਾਰ ਪੰਜ ਸੌ ਰੁਪਿਆ, ਪਰ ਆਪਣੇ ਕੋਲ ਤੁਹਾਨੂੰ ਮਿਲ ਜੂਗਾ ਬਹੱਤਰ ਸੌ ਰੁਪਏ ਦੇ।
ਠੀਕ ਹੈ। ਲਓ ਜੀ, ਬਹੱਤਰ ਸੌ ਦੀ ਆ ਜਿਹੜੀ ਗਿਆਰਾਂ ਹਜ਼ਾਰ ਪੰਜ ਸੌ ਦੀ ਚੀਜ਼ ਆ, ਬਹੱਤਰ ਸੌ ਦੀ ਮਿਲੂ। ਦੂਜੀ ਗੱਲ ਵੀਰ ਹੁਣੀ ਕਹਿੰਦੇ ਵੀ ਇਹ 'ਚ ਇੱਕ ਖਾਸੀਅਤ ਆ ਵੀ ਇਹ ਤੇ ਦੋ ਸੌ ਬਾਹਠ ਲਿਖਿਆ ਹੋਇਆ, ਦੋ ਤਿੰਨ ਕੁ ਘੱਟ ਸਕਦੀ ਆ, ਨਹੀਂ ਇਹ ਇੱਕ ਸੌ ਸਤਾਨਵੇਂ ਪਚਾਨਵੇਂ ਸਟੇਬਲ ਚੱਲਦੀ ਰਹੂਗੀ ਹੈ ਨਾ ਜੀ, ਚਾਹੇ ਘੰਟਾ ਚੱਲੀ ਜਾਵੇ।
ਹਾਂਜੀ ਹਾਂ, ਨਾਲੇ ਰੇਟ ਦੀ ਵੀ ਤੁਹਾਨੂੰ ਇੰਨੀ ਗਾਰੰਟੀ ਦਿੰਨੇ ਹੈਗੇ, ਰੁਪਿਆ ਦੋ ਸੌ ਕਮਾ ਕੇ ਜੇ ਤੁਹਾਨੂੰ ਕਿਤੇ ਉਹ ਵੀ ਸਸਤੀ ਮਿਲੇ, ਸਾਰੇ ਪੈਸੇ ਮੋੜ ਦਾਂ।
ਹੂੰ ਅੱਛਾ ਜੀ,
ਰੁਪਿਆ ਦੋ ਸੌ ਰੱਖ ਕੇ ਸਾਰੇ ਪੈਸੇ ਮੋੜ ਦਾਂਗੇ।
ਅੱਛਾ ਜੀ।
ਉਹ ਵੀ ਦੋ ਸੌ ਕਾਹਦਾ? ਸਾਡੀ ਲੇਬਰ ਦਾ, ਜਿਹੜੇ ਮੁੰਡੇ ਕੰਮ ਕਰਦੇ ਨੇ, ਬਹੱਤਰ ਸੌ ਦੇ ਵਿੱਚ ਦੋ ਸੌ ਸਾਡੀ ਫਿਟਿੰਗ ਦਾ, ਬਸ
ਮੈਂ ਫਿਟਿੰਗ ਦਾ ਦੋ ਸੌ ਕੱਟ ਕੇ ਬਾਕੀ ਪੈਸੇ ਮੋੜ ਦੋਗੇ ਜੇ ਤੁਸੀਂ ਓਰੀਜਨਲ ਇਦੋਂ ਸਸਤੀ ਲਿਆਤੀ।
ਸਾਰੇ ਮੋੜ ਦਾਂਗੇ। ਹਾਂ ਹਾਂ, ਸੇਮ ਇਸੇ ਕੰਪਨੀ ਦੀ ਹੋਵੇ, ਮੈਂ ਗਾਰੰਟੀ ਕਰਦਾ ਦਿੱਲੀ ਤੱਕ ਵਗ ਜਾਓ, ਇਹ ਤੋਂ ਸਸਤੀ ਮਿਲਦੀ ਨਹੀਂ।
ਠੀਕ ਹੈ, ਓਕੇ। ਆ ਆ ਗਈਆਂ ਜੀ ਜਿਹੜੀਆਂ ਡੀਐਲਆਰ ਵਗੈਰਾ।
ਬੈਕ ਡੀਆਰਐਲ ਹੁੰਦੇ ਨੇ, ਜਿਵੇਂ ਮੰਨ ਲਓ ਵੀ ਤੁਸੀਂ ਬੈਕ ਗੇਅਰ ਪਾਉਂਦੇ ਹੋ, ਠੀਕ ਹੈ ਨਾ, ਉਹ 'ਚ ਲਾਈਟਸ ਜਗਦੀਆਂ ਨੇ, ਮੋਡੀਫਾਈ ਵਾਲੀ ਲਾਈਟਾਂ ਮਿਲ ਜਾਂਦੀਆਂ ਨੇ।
ਠੀਕ ਹੈ ਜੀ। ਹੂੰ ਹੂੰ ਜੀ।
ਹੁਣ ਜਿਵੇਂ ਆਹ ਪ੍ਰੋਜੈਕਟਰ ਆਈ ਹੈ, ਆਹ ਪ੍ਰੋਜੈਕਟਰ ਸਟਾਰਟ ਹੋ ਜਾਂਦੇ ਨੇ ਪੰਜ ਸੌ ਰੁਪਏ ਤੋਂ, ਪਰ ਇਹ ਪਚੱਤਰ ਸੌ ਰੁਪਏ ਵਾਲਾ ਪ੍ਰੋਜੈਕਟਰ ਹੈਗਾ।
ਹੂੰ ਜੀ ਬਿਲਕੁਲ। ਅੱਛਾ, ਆਹ ਪਚੱਤਰ ਸੌ ਦਾ ਹੈਗਾ ਜੀ।
ਹਾਂ ਜੀ ਹਾਂ, ਹੁਣ ਇਹ ਪਚੱਤਰ ਸੌ ਰੁਪਏ ਦਾ ਹੈਗਾ ਤਾਂ ਇਹਦੀ ਕੁਝ ਕੁਆਲਿਟੀ ਹੈਗੀ, ਠੀਕ ਹੈ ਨਾ, ਇਹ ਬ੍ਰਾਂਡ ਹੈਗਾ।
ਬਿਲਕੁਲ ਜੀ ਬਿਲਕੁਲ, ਐਵੇਂ ਐਵੇਂ ਹੀ ਪੈਸੇ ਨਹੀਂ ਹੁੰਦੇ ਹਨਾ।
ਹਾਂ।
ਹਾਂ ਜੀ ਹਾਂ। ਮੈਂ ਇੱਕ ਹੋਰ ਗੱਲ ਵਿਚਾਲੇ ਰੋਕ ਕੇ ਗੱਲ ਕਹਿਣੀ ਚਾਹੁੰਦਾ, ਤੇਰਾਂ ਚੌਦਾਂ ਸਾਲ ਇਸ ਲਾਈਨ 'ਚ ਹੋ ਗਏ। ਆਹ ਨਵੇਂ ਸ਼ੋਰੂਮ ਦਾ ਅਠਾਈ ਜੂਨ ਨੂੰ ਉਦਘਾਟਨ ਹੋਇਆ, ਠੀਕ ਹੈ ਜੀ। ਮੰਨ ਲਓ ਅੱਜ ਦੇਖ ਲਓ ਵੀ ਇਹਨਾਂ ਦਾ ਜੇ ਨਾਮ ਬਣਿਆ ਹੋਇਆ, ਅੱਜ ਇਹਨਾਂ ਦੇ ਭੀੜ ਲੱਗੀ ਹੋਈ ਆ, ਗੱਡੀਆਂ ਖੜੀਆਂ ਨੇ, ਇਸ ਤੋਂ ਪਹਿਲਾਂ ਦੀਆਂ ਵੀ ਖੜੀਆਂ ਨੇ, ਇੱਕ ਨਾਮ ਦੀ ਨਿਸ਼ਾਨੀ ਆ ਵੀ ਬੰਦੇ ਸਹੀ ਕੰਮ ਕਰਦੇ ਨੇ। ਦਰਸ਼ਕੋ, ਰਿਵਿਊ ਵੀ ਨਾਲ ਦੀ ਨਾਲ ਆਪਾਂ ਜਿਹੜਾ ਕਸਟਮਰ ਰਿਵਿਊ, ਆਪਾਂ ਇੱਥੇ ਮੌਕੇ ਤੇ ਖੜੇ ਸੀ ਬਾਈ ਪਿੰਡ ਸ਼ੇਰੋਂ ਹਨਾ ਵੀਰ ਜੀ?
ਹਾਂਜੀ ਹਾਂਜੀ।
ਸ਼ੁਭ ਨਾਮ ਕੀ ਆਪਣਾ ਜੀ?
ਜੋਬਨ।
ਅੱਛਾ, ਕੀ ਕੰਮ ਕਰਾਇਆ ਵੀਰ ਜੀ ਤੁਸੀਂ ਗੱਡੀ?
ਵੀਰੇ ਆਪਣੇ ਸੀਟ ਕਵਰ ਪਵਾਏ।
ਸੀਟ ਕਵਰ ਕਿਵੇਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ ਜੀ?
ਹਾਂਜੀ। ਵੀਰੇ ਐਨ ਪੂਰਾ ਜਿਵੇਂ ਜਿਵੇਂ ਇਹਨਾਂ ਨੇ ਕਿਹਾ ਸੀ ਵੀ ਉਹ ਫਸਟ ਕਲਾਸ ਹੀ ਹੈ।
ਹਾਂਜੀ, ਉਦੋਂ ਉੱਪਰ ਹੀ ਗਏ ਨੇ, ਥੱਲੇ ਨਹੀਂ ਗਏ, ਮਤਲਬ ਪਾਈ ਪਾਈ ਸਹੀ ਗਈ ਆ।
ਹਾਂ, ਉੱਪਰ ਹੀ, ਥੱਲੇ ਨਹੀਂ। ਹਾਂ, ਜਿਵੇਂ ਇਹਨਾਂ ਨੇ ਕਹੀ ਸੀ ਓਪਨ ਸ਼ੇਪ, ਜਿਵੇਂ ਕੁਆਲਿਟੀ ਪਾਈ, ਉਦੋਂ ਵਧੀਆ ਗੱਲ ਬਣੀ।
ਕੰਫਰਟੇਬਲ ਹੈਗਾ ਬਈ ਕਿ ਸਵਾਦ ਆਉਂਦਾ?
ਮੈਂ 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 ਕਹਣਾ ਯਾਰ ਸਿਰੇ ਵਾਲੀ ਗੱਲਬਾਤ ਆ।
ਅੱਛਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਬਾਈ, ਮੈਂ ਕਹਿਣਾ ਵੀ ਇਹੀ ਕਹਿਣਾ ਚਾਹਣਾ ਦਰਸ਼ਕਾਂ ਨੂੰ ਵੀ ਇਹਨਾਂ ਦੀ ਪੂਰੀ ਸਿਰੇ ਵਾਲੀ ਗੱਲਬਾਤ ਹੈ, ਜਿਹਨੇ ਵੀ ਕੰਮ ਕਰਾਉਣਾ ਇਹ ਬਾਈਆਂ ਕੋਲ ਆ।
ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂ ਮੇਰੇ ਭਾਈ, ਪਹਿਲਾਂ ਵੀ ਆਇਆ ਮੈਂ ਤੇ ਹੁਣ ਦੂਜੀ ਵਾਰ ਆਇਆ।
ਅੱਛਾ ਜੀ, ਪਹਿਲਾਂ ਵੀ ਸਵਾਦ ਆਇਆ ਸੀ ਕੰਮ ਕਰਾ ਕੇ।
ਹਾਂ ਹਾਂ, ਪੂਰਾ ਨਾ ਵਧੀਆ ਕੰਮ।
ਲੈ ਵੀ ਬਾਈ ਨੇ ਜਿਹੜੀ ਗੱਲ ਦੱਸੀ ਆ, ਬਾਈ ਦਾ ਪਿੰਡ ਸ਼ੇਰੋਂ ਆ, ਜੋਬਨ ਨਾਮ ਆ, ਕਾਲੀ ਵਰਨਾ ਪੁੱਛ ਲਓ ਸ਼ੇਰੋਂ ਚ, ਇਹ ਕਿਸੇ ਨੇ ਨਿੱਜੀ ਤੌਰ ਤੇ ਵੀ ਰਿਵਿਊ ਲੈਣਾ ਹੈਗਾ, ਬਾਈ ਕਹਿੰਦਾ ਸਵਾਦ ਆ ਗਿਆ। ਲੈ ਵੀ ਦਰਸ਼ਕੋ, ਵੀਡੀਓ ਬਹੁਤੀ ਲੰਮੀ ਬਣਾਉਣ ਦੀ ਬਜਾਏ ਅਸੀਂ ਕੋਸ਼ਿਸ਼ ਕਰਾਂਗੇ ਵੀ ਮੇਨ ਮੇਨ ਚੀਜ਼ਾਂ ਦੀ ਜਾਣਕਾਰੀ ਦਈਏ, ਸ਼ਾਰਟ ਰੱਖੀਏ। ਤੇ ਬਾਕੀ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਹੈਗਾ ਇਹਨਾਂ ਦਾ, ਜਿਹੜਾ ਪੇਜ ਇੰਸਟਾ ਦੇ ਤੁਸੀਂ ਪੇਜ ਤੇ ਵੀ ਜਾ ਕੇ ਫੋਲੋ ਕਰਕੇ ਪੂਰੀ ਡੇਲੀ ਵੀਡੀਓ ਦੇਖ ਸਕਦੇ ਹੋ। ਪਨੀਤ ਜੀ, ਥੋੜਾ ਜਿਹਾ ਆਪਣੇ ਇੰਸਟਾ ਦਾ ਪੇਜ ਬਾਰੇ ਬੋਲ ਦਿਓ ਜੀ, ਕਿਹੜਾ ਪੇਜ ਆਪਣਾ
ਹਾਂਜੀ ਹਾਂਜੀ, ਮੈਰੀਗੋਲਡ ਕਾਰ ਅਸੈਸਰੀ ਦੇ ਨਾਮ ਤੇ ਪੇਜ ਹੈਗਾ।
ਜੀ?
ਮੈਰੀਗੋਲਡ ਜਦੋਂ ਭਰੋਗੇ ਪਹਿਲੇ ਟੌਪ ਦੇ ਉੱਤੇ ਆਉਂਦਾ ਆਪਣਾ।
ਓਕੇ। ਤੇ ਅੱਛਾ, ਆ ਆ ਗਿਆ ਜੀ ਅਸੈਸਰੀ ਦੇ ਵਿੱਚ, ਜਿਵੇਂ ਪਾਲਿਸ਼ ਆ ਗਈ ਜੀ।
ਹਾਂਜੀ ਹਾਂ, ਹੁਣ ਜਿਵੇਂ ਕਾਰ ਚਾਰਜਰ ਹੈ, ਠੀਕ ਹੈ ਨਹੀਂ, ਹੁਣ ਇਹ ਤੀਹ ਵਾਟ ਦਾ ਕਾਰ ਚਾਰਜਰ ਹੈ, ਤੀਹ ਵਾਟ ਜੈਨੂਇਨ ਚਾਰਜਰ ਹੈ ਜੀ।
ਤੇ ਹਾਂਜੀ ਹਾਂਜੀ, ਓਕੇ ਜੀ।
ਤੁਹਾਡਾ ਆਈਫੋਨ ਐਸ ਚੌਵੀ ਅਲਟਰਾ, ਜਿਹੜੇ ਹਾਈ ਪਾਵਰ ਫੋਨ ਹੁੰਦੇ ਨੇ, ਉਹ ਇਹਦੇ ਨਾਲ ਬਰਾਬਰ ਚਾਰਜ ਕਰ ਲਿਓ, ਨਾ ਤੁਹਾਡੀ ਬੈਟਰੀ ਹੈਲਥ ਤੇ ਅਸਰ ਪਵੇ, ਠੀਕ ਆ ਨਾ ਜੀ।
ਹੂੰ, ਅੱਛਾ ਜੀ,
ਇੱਕ ਸਾਲ ਦੀ ਗਾਰੰਟੀ ਆਉਂਦੀ ਹੈ, ਕੋਈ ਵੀ ਦਿੱਕਤ ਹੈਗੀ ਕਾਊਂਟਰ ਰਿਪਲੇਸਮੈਂਟ ਹੈ।
ਠੀਕ ਹੈ ਜੀ, ਓਕੇ ਜੀ। ਤੇ ਇਹਦਾ ਰੇਟ ਰੂਟ ਕਿੰਨਾ ਕਹਿ ਸਕਦੇ ਆ ਜੀ?
ਜਿਹੜਾ ਇਹ ਰੇਟ ਹੈ ਜੀ, ਇਹ ਪਊ ਆਪਾਂ ਨੂੰ ਜੀ ਸਾਢੇ ਚਾਰ ਸੌ ਰੁਪਏ ਦਾ।
ਹੂੰ,
ਇਹਦੇ ਵਿੱਚ ਇੱਕ ਆਉਂਦਾ ਤਰਤਾਲੀ ਵਾਟ, ਠੀਕ ਆ ਨਾ ਜੀ, ਇਹ ਪਊ ਆਪਾਂ ਨੂੰ ਅੱਠ ਸੌ ਰੁਪਏ ਦਾ।
ਹਾਂਜੀ, ਓਕੇ ਜੀ। ਤੇ ਜਿੱਦਾਂ ਹੁਣ ਆਪਾਂ ਪਾਲਿਸ਼ ਦੀ ਹਰ ਇੱਕ ਨੂੰ ਵੈਸੇ ਲਗਭਗ ਲੋੜ ਹੁੰਦੀ ਆ, ਵੈਕਸ ਹੋ ਗਈ, ਪਾਲਿਸ਼ ਹੋ ਗਈ, ਕਰੀਮ ਵੈਕਸ ਹੋ ਗਈ, ਇਹਨਾਂ ਦਾ ਮੋਟਾ ਮੋਟਾ ਜਿਹਾ ਰੇਟ ਦੱਸ ਦਿਓ ਜੀ ਵੀ ਮਾਰਕੀਟ ਨਾਲੋਂ ਤੁਸੀਂ ਕੋਈ ਫਾਇਦਾ ਕਰੋਗੇ
ਹਾਂਜੀ ਹਾਂ, ਹਾਂਜੀ, ਮੋਟਾ ਮੋਟਾ ਹੁਣ ਇਹ ਲਾ ਲਓ ਜੀ। ਹਾਂਜੀ ਹਾਂ, ਮਾਰਕੀਟ ਨਾਲੋਂ ਜੀ ਜ਼ਰੂਰ ਫਾਇਦਾ ਕਰਾਂਗੇ, ਮੈਂ ਗਾਰੰਟੀ ਕਰਦਾ, ਤੁਹਾਨੂੰ ਕਿਤੇ ਮਰਜ਼ੀ ਪਤਾ ਕਰ ਲਿਓ। ਹੁਣ ਜੇ ਮੰਨ ਲਓ ਜੀ ਆਹ ਲੱਗੀਆਂ ਹੋਈਆਂ ਪਾਲਿਸ਼ਾਂ ਲੱਗੀਆਂ, ਥ੍ਰੀ ਐਮ ਦਾ ਤਾਂ ਹਰੇਕ ਨੇ ਨਾਮ ਸੁਣਿਆ ਹੁੰਦਾ ਨਾ ਜੀ।
ਜੀ?
ਹੁਣ ਇਹਦੀ ਐਮ ਆਰ ਪੀ ਦੇਖ ਲਓ ਤੁਸੀਂ, ਨੌ ਸੌ ਰੁਪਏ ਐਮ ਆਰ ਪੀ ਹੈ, ਠੀਕ ਆ।
ਹਾਂਜੀ ਹਾਂ ਜੀ,
ਆਇਆ ਵੀਰ ਦੇਖ ਲੈ,
ਨੌ ਸੌ ਐਮ ਆਰ ਪੀ ਹੈ ਜੀ। ਮਾਰਕੀਟ ਦੇ ਵਿੱਚ ਇਹ ਕਿੰਨੇ ਦੀ?
ਠੀਕ ਹੈ ਨਾ। ਮਾਰਕੀਟ ਦੇ ਵਿੱਚ ਇਹ ਜਾਂਦੀ ਹੈ ਛੇ ਸੌ ਸੱਤ ਸੌ ਐ ਵੇਚੀ ਜਾਂਦੇ ਨੇ, ਪਰ ਹੁਣ ਜਿਹੜਾ ਆ ਵੇਚਣਾ ਰੇਟ ਹੈ ਤੁਸੀਂ ਆਪ ਦੱਸੋ।
ਓਕੇ ਜੀ, ਚਾਰ ਸੌ ਉਨਾਨਵੇਂ, ਨੱਬੇ ਕਹਿ ਸਕਦੇ ਆ ਜੀ, ਇੱਕ ਘੱਟ ਨੱਬੇ, ਚਾਰ ਸੌ ਮੰਨ ਲਓ ਵੀ ਸੱਤ ਸੌ ਵਾਲੀ ਚੀਜ਼ ਤੁਸੀਂ ਓਰੀਜਨਲ ਆਈ ਹੈ।
ਹਾਂ, ਇਹ ਇੱਕ ਸੌ ਇੱਕ ਪਰਸੈਂਟ ਓਰੀਜਨਲ ਹੈ, ਬਿੱਲ ਲੈਣਾ ਬਿੱਲ ਦੇਵਾਂਗੇ, ਠੀਕ ਹੈ ਨਾ ਜੀ।
ਓਕੇ, ਠੀਕ ਹੈ ਜੀ।
ਹੰਡਰਡ ਪਰਸੈਂਟ ਓਰੀਜਨਲ ਹੈ, ਜੇ ਡੁਪਲੀਕੇਟ ਹਿਸਾਬ ਤੇ ਯਾਰ ਦੁੱਗਣੇ ਪੈਸੇ ਮੋੜ ਦਾਂਗੇ।
ਲਓ ਜੀ, ਪਰਫਿਊਮ ਵਗੈਰਾ ਸਾਰਾ ਕੁਝ ਅਵੇਲੇਬਲ ਹੈ ਇਹਨਾਂ ਕੋਲੇ, ਇਹ ਤੁਸੀਂ ਨਿਗਾਹ ਮਾਰ ਸਕਦੇ ਹੋ ਇੱਕ ਵਾਰੀ। ਆਪਾਂ ਆਉਣੇ ਆ ਜੀ ਹੁਣ ਸਕਰੀਨਾਂ ਤੇ ਵੂਫਰ ਐਂਪ ਵੱਲ, ਠੀਕ ਹੈ ਜੀ।
ਹਾਂਜੀ ਹਾਂ,
ਪਹਿਲਾਂ ਵੀ ਸਕਰੀਨ ਜਿਹੜੀ ਐਂਡਰਾਇਡ ਲੱਗੀ ਹੋਵੇ ਗੱਡੀ ਦੇ ਵਿੱਚ, ਕਿਉਂਕਿ ਟ੍ਰੈਂਡ ਆ ਜੀ, ਬਾਕੀ ਸੋਹਣੀ ਵੀ ਫੇਰ ਹੀ ਲੱਗਦੀ ਆ।
ਹਾਂਜੀ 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 ਹਾਂਜੀ।
ਤੁਸੀਂ ਮਤਲਬ ਕਿ ਸਕਰੀਨਾਂ ਕਿਹੋ ਜਿਹੀਆਂ ਰੱਖਦੇ ਹੋ, ਕਿੰਨੇ ਕੁ ਰੇਟਾਂ ਵਾਲੀਆਂ ਹੁੰਦੀਆਂ
ਸਕਰੀਨਾਂ ਵੀਰੇ ਪਤਾ ਕੀ ਹੈ, ਇਹਦੇ ਵਿੱਚ ਚਾਈਨੀਜ਼ ਬਹੁਤ ਆਉਂਦੀ ਹੈ ਪਰ ਉਹ ਸਵਾਦ ਨਹੀਂ ਆਉਂਦਾ।
ਜੀ? ਬਿਲਕੁਲ।
ਹੁਣ ਜੇ ਮੰਨ ਲਓ ਤੁਹਾਨੂੰ ਮੈਂ ਸਕਰੀਨ ਲਾ ਕੇ ਦੇ ਨਾ, ਚਾਰ ਦਿਨਾਂ ਬਾਅਦ ਉਹ ਹੈਂਗ ਹੋਈ ਜਾਵੇ, ਇੱਕ ਪਾਸੇ ਯਾਰ ਲਾਵਾ ਫੋਨ ਚਲਾ ਲਓ, ਇੱਕ ਪਾਸੇ ਸੈਮਸੰਗ ਐਪਲ ਚਲਾ ਲਓ, ਦੋਨਾਂ ਦਾ ਕੰਪੇਅਰ ਕੋਈ ਨਹੀਂ ਹੈਗਾ ਨਾ।
ਹੂੰ ਹੂੰ ਹਾਂ, ਆਈਫੋਨ ਕੋਈ ਨਹੀਂ ਹੈਗਾ, ਕੋਈ ਮੁਕਾਬਲਾ ਨਹੀਂ।
ਹੁਣ ਕੁਆਲਿਟੀ ਵਾਈਜ਼ ਬਹੁਤ ਫਰਕ ਪੈਂਦਾ ਹੁਣ, ਹਨਾ ਜੀ।
ਬਿਲਕੁਲ ਜੀ।
ਹੁਣ ਜੇ ਮੰਨ ਲਓ ਬ੍ਰਾਂਡ ਫੋਰਡ ਹੈਗਾ, ਇਹ ਬ੍ਰਾਂਡ ਦੀ ਜਿਹੜੀ ਕੰਪਨੀ ਹੈਗੀ, ਇਹ ਐਂ ਲਾ ਲਓ ਵੀ ਸਕਰੀਨ ਟੱਚ ਸਮੂਥਨੈਸ ਇੰਨੀ ਹੈ, ਛੱਡ ਹੀ ਦਿਓ ਗੱਲਾਂ।
ਹੂੰ,
ਉਸ ਤੋਂ ਬਾਅਦ ਜੇ ਤੁਸੀਂ ਹਾਈ ਰੇਂਜ 'ਚ ਜਾਣਾ ਚਾਹੁੰਦੇ ਹੋ ਤਾਂ ਮੋਕ ਆਡੀਓ ਆ ਜਾਂਦਾ, ਤੁਹਾਨੂੰ ਮੈਂ ਇਹਦਾ ਫੀਚਰ ਚਲਾ ਕੇ ਵੀ ਦਿਖਾ ਦੂੰਗਾ, ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ ਜੀ, ਠੀਕ ਹੈ।
ਉਹ ਸਾਹਮਣੇ ਡੈਮੋ ਲੱਗਿਆ ਹੋਇਆ, ਪਲੇਅਰ ਬਰਾਬਰ ਦੋ ਲੱਗ ਜਾਂਦੇ ਨੇ, ਜਿਹੜਾ ਮਰਜ਼ੀ ਚਲਾ ਕੇ ਦੇਖਣਾ, ਚਲਾ ਕੇ ਦੇਖ ਲਓ।
ਜੀ, ਦੋਹੇ ਕੰਪੈਰੀਜ਼ਨ ਵੀ ਕਰ ਸਕਦੇ ਹੋ ਤੁਸੀਂ ਉੱਪਰ ਥੱਲੇ ਕਰਕੇ।
ਹਾਂਜੀ ਹਾਂਜੀ, ਇਹ ਸਕਰੀਨਾਂ ਸਟਾਰਟ ਹੋ ਜਾਂਦੀਆਂ ਤਿੰਨ ਹਜ਼ਾਰ ਤੋਂ, ਆਪਣੇ ਕੋਲ ਚਾਲੀ ਹਜ਼ਾਰ ਤੱਕ ਦੀ ਸਕਰੀਨ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ ਜੀ। ਤਿੰਨ ਹਜ਼ਾਰ ਤੋਂ ਜੀ। ਠੀਕ ਹੈ। ਫਿਟਿੰਗ ਵੀ ਤੁਸੀਂ ਇੱਥੇ ਕਰਦੇ ਹੋ ਜੀ?
ਹਾਂਜੀ ਹਾਂਜੀ, ਇਹਦੇ ਨਾਲ ਫਿਟਿੰਗ, ਕੈਪਲਰ, ਫਰੇਮ ਸਭ ਕੁਝ ਮਿਲ ਜਾਂਦਾ ਆਪਣੇ ਕੋਲ।
ਹੂੰ ਇਨਕਲੂਡ ਹੈ ਜੀ ਤਿੰਨ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ
ਲਓ ਜੀ ਮਿੱਤਰੋ, ਆਹ ਰੇਟ ਨਹੀਂ ਤੁਸੀਂ ਕਿਤੇ ਸੁਣਿਆ ਹੋਣਾ। ਹੁਣ ਆਪਾਂ ਆਇਓ ਜੀ ਬੂਫਰ ਐਂਪ ਸਪੀਕਰਾਂ ਵੱਲ, ਹਨਾ ਜੀ?
ਹਾਂਜੀ।
ਇਹਨਾਂ ਦਾ ਕੀ ਹਿਸਾਬ ਕਿਤਾਬ ਆ ਜੀ, ਮਤਲਬ ਕਿ ਕੀ ਰੇਟ 'ਚ ਪੈਣਗੇ?
ਹਿਸਾਬ ਦਾ ਹਿਸਾਬ ਕਿਤਾਬ ਆਇਆ ਜੀ, ਹੁਣ ਜਿਵੇਂ ਹੁਣ ਆਹ ਬੂਫਰ ਹੈਗਾ, ਠੀਕ ਹੈ ਨਾ ਜੀ, ਅਸੀਂ ਬਾਕਸ ਦੇ ਵਿੱਚ ਫਿੱਟ ਕਰਕੇ ਰੱਖਦੇ ਹਾਂ, ਕਿਉਂਕਿ ਹੁਣ ਜੇ ਮੰਨ ਲਓ ਕਸਟਮਰ ਆ ਗਿਆ, ਉਹਨੂੰ ਚਲਾ ਕੇ ਦਿਖਾਉਣਾ ਹੁੰਦਾਗਾ।
ਹਾਂਜੀ, ਠੀਕ ਹੈ। ਹੂੰ ਹੂੰ
ਹੁਣ ਕਸਟਮਰ ਨੂੰ ਤਾਂ ਪਤਾ ਨਹੀਂ ਆ ਸੋਨੀ ਪਾਇਨੀਅਰ ਦੇ ਕੱਲੇ ਨਾਮ ਪਤਾ ਨਹੀਂ, ਪਰ ਕੁਆਲਿਟੀ ਦਾ ਕਿੱਥੋਂ ਪਤਾ ਲੱਗਦਾ?
ਬਿਲਕੁਲ ਜੀ, ਜਦੋਂ ਚੱਲਦਾ।
ਜਦੋਂ ਚੱਲਦੇ ਨੇ ਸੇਮ ਬਕਸੇ ਨੇ ਤਿੰਨੋਂ ਹੀ, ਜਦੋਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਤੁਸੀਂ ਆਪ ਕਹੋਗੇ ਵੀ ਹਾਂ ਆਹ ਲਾ ਦੇ ਵੀਰੇ, ਠੀਕ ਆ ਨਾ ਜੀ।
ਹੂੰ ਬਿਲਕੁਲ, J B L X ਜੀ, ਮਤਲਬ ਬ੍ਰਾਂਡ ਹੀ ਹੈ ਤੁਹਾਡੇ ਕੋਲੇ।
J B L, Sony, Pioneer, ਹਰ ਬ੍ਰਾਂਡ ਮਿਲ ਜੂਗਾ ਬਸ।
ਠੀਕ ਹੈ ਜੀ। ਤੇ ਰੇਟਾਂ ਦੀ ਗੱਲ ਕਰੀਏ ਜੇ ਆਪਾਂ ਜੀ ਇਹਨਾਂ ਦੀ?
ਰੇਟ ਜੀ ਵੀਰ ਜੀ ਐ ਲਾ ਲਓ, ਜਿਵੇਂ ਹੁਣ ਆਹ ਬੂਫਰ ਹੈਗਾ, ਠੀਕ ਆ ਨਾ ਜੀ, ਇਕੱਤੀ ਸੌ ਵੀਹ ਰੁਪਏ ਦਾ ਦੇਵਾਂਗੇ।
ਜੀ, ਇਕੱਤੀ ਸੌ ਵੀਹ ਦਾ ਜੀ।
ਹਾਂਜੀ ਹਾਂ
ਲੋ ਵੀ ਮਿੱਤਰੋ, ਗੱਲ ਇਹ ਆ ਵੀ ਰੇਟ ਵਾਲੀ ਵੀ ਬਾਈ ਹੁਣਾਂ ਨੇ ਕਮਾਲ ਕਰੀ ਪਈ ਹੈਗੀ। ਮੈਂ ਤਾਂ ਕਹਿੰਦਾ ਸੀ ਵੀ ਸਸਤਾ ਨਹੀਂ ਹੋਣਾ, ਪਰ ਸਸਤੇ ਵੀ ਹੈ, ਸਸਤਾ ਵੀ ਪੂਰਾ ਥੋੜਾ ਨਹੀਂ, ਕਾਫੀ ਹੈ ਜੀ। ਸਪੀਕਰਾਂ ਬਾਰੇ ਮੋਟੀ ਜਿਹੀ ਜਾਣਕਾਰੀ ਦੇ ਦਿਓ ਜੀ। ਬਾਕੀ ਇਹ ਦੱਸ ਦਿਓ ਵੀ ਇਸ ਤੋਂ ਇਲਾਵਾ ਕੀ ਕੀ ਸਮਾਨ ਲਈ ਤੁਹਾਡੇ ਕੋਲੇ ਜਿਹੜਾ ਸੰਪਰਕ ਕਰਨ ਜਾਂ ਆਉਣ ਤੁਹਾਡੇ ਕੋਲੇ
ਹਾਂਜੀ ਹਾਂਜੀ, ਜਿਵੇਂ ਹੁਣ ਸਮਾਨ ਤਾਂ ਆਪਣੇ ਕੋਲ ਬਹੁਤ ਕੁਝ ਮਿਲ ਜਾਂਦਾ, ਜਿਵੇਂ ਹੁਣ ਕਾਰ ਨੂੰ ਮੋਡੀਫਾਈ ਕਰਨਾਗਾ, ਕਾਰ ਦੇ ਅੰਦਰ ਛੱਤ ਮੋਡੀਫਾਈ ਕਰਨੀ ਹੈਗੀ, ਡਿੱਗੀ ਦੇ ਅੰਦਰ ਸਾਰਾ ਲੈਦਰ ਲੱਗ ਜਾਂਦਾ ਜੀ, ਕਾਰ ਦੇ ਅੰਦਰ ਮੈਟ ਹੋ ਗਏ, ਸੀਟ ਕਵਰ, ਜੀਪੀਐਸ ਸਿਸਟਮ, ਜਿਵੇਂ ਟਰੈਕਿੰਗ ਸਿਸਟਮ।
ਜੀ। ਹੂੰ
ਕਾਰ ਨੂੰ ਜੇ ਮੰਨ ਲਓ ਕਿਤੇ ਜਾ ਰਹੀ ਹੈਗੀ, ਤੁਹਾਨੂੰ ਐ ਲਾ ਲਓ ਤੁਸੀਂ ਰਸਤੇ 'ਚ ਹੀ ਬੰਦ ਕਰਨੀ ਹੈ, ਤੁਸੀਂ ਫੋਨ ਫੋਨ ਦੇ ਉੱਤੇ ਉੱਥੇ ਬੰਦ ਕਰ ਸਕਦੇ ਹੋ।
ਜੀ। ਅੱਛਾ, ਮੈਂ ਤੁਹਾਡੀ ਗੱਲ ਨੂੰ ਕੱਟ ਕੇ ਮੇਰੇ ਇੱਕ ਗੱਲ ਆ ਧਿਆਨ ਚ ਆ ਵੀ ਵਰਨਾ ਤੁਸੀਂ ਗੱਡੀ ਆਪਣੇ ਉਹਨਾਂ ਦੀ ਆਈਬੀਟੀ ਵਾਲਿਆਂ ਦੀ ਕੀਤੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਆਪਣੇ।
ਗੱਡੀ ਡਿੱਗੀ 'ਚ ਵੀ ਸਵਾਦ ਐ ਲੱਗਦਾ ਵੀ ਮੈਨੂੰ ਲੱਗਦਾ ਡਿੱਗੀ 'ਚ ਵੀ ਬੰਦਾ ਬਹਿ ਜੇ, ਉਹਨੂੰ ਸੀਟ ਦੀ ਫੀਲਿੰਗ ਆਊਗੀ, ਹਨਾ?
ਹਾਂਜੀ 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 ਹਾਂਜੀ
ਛੱਤ ਵੀ ਬਾ ਕਮਾਲ ਆ, ਸੀਟ ਕਵਰ, ਹਰ ਇੱਕ ਚੀਜ਼ ਕੀ ਕੀ ਲਾਇਆ ਤੁਸੀਂ ਨੇ। ਜੇ ਆਪਾਂ ਖਰਚੇ ਦੀ ਗੱਲ ਕਰੀਏ, ਬਾਈ ਮੈਨੂੰ ਦੱਸ ਰਿਹਾ ਸੀਗਾ ਵੀ ਮੇਥੋਂ ਇਸ ਇੰਨਾ ਸਮਾਨ ਦਾ ਲੁਧਿਆਣੇ ਢਾਈ ਲੱਖ ਮੰਗਿਆ ਸੀ, ਇੱਥੇ ਉਹ ਤੁਸੀਂ ਦੱਸੋ ਵੀ ਕੀ ਕੀ ਲਾ ਕੇ ਕਿੰਨੇ ਦੀ ਤਿਆਰ ਕਰੀ ਆ
ਹਾਂਜੀ ਹਾਂਜੀ ਵੀਰ ਜੀ, ਉਹਦੇ ਵਿੱਚ ਪਹਿਲਾਂ ਤਾਂ ਆਪਾਂ ਨੇ ਫਰੰਟ ਲਾਈਟਾਂ ਪ੍ਰੋਜੈਕਟਰ ਪਾਈਆਂ ਨੇ।
ਜੀ?
ਵਰਨਾ ਦੋ ਹਜ਼ਾਰ ਦਸ ਮਾਡਲ ਸੀਗੀ। ਜਿਵੇਂ ਲੁਧਿਆਣੇ ਬਾਈ ਬਥੇਰੇ ਨੇ ਮੋਡੀਫਾਈ ਵਾਲੇ, ਠੀਕ ਆ ਨਾ ਜੀ, ਉੱਥੇ ਬਾਈ ਨੂੰ ਬਜਟ ਦਿੱਤਾ ਸੀ ਢਾਈ ਤੋਂ ਤਿੰਨ ਲੱਖ ਰੁਪਏ ਦਾ, ਆਪਾਂ ਉਹੀ ਲੱਖ ਤੋਂ ਸਵਾ ਲੱਖ ਦੇ ਵਿੱਚ ਸਾਰੀ ਕੰਪਲੀਟ ਮੋਡੀਫਾਈ ਕਰ ਬਾਈ ਨੇ ਉੱਥੋਂ ਲੁਧਿਆਣੇ ਤੇ ਪਰਚੀ ਬਣਾਈ ਚਾਰ ਦੁਕਾਨਾਂ ਦੀ, ਠੀਕ ਆ ਨਾ ਜੀ।
ਜੀ। ਸਾਰਾ ਉਹੀ ਸਮਾਨ ਸਾਰਾ ਲਾ ਕੇ। ਹੂੰ
ਆਪਾਂ ਨੇ ਕੁਝ ਨਹੀਂ ਦੱਸਿਆ ਉਹਨੂੰ, ਮੈਂ ਲੁਧਿਆਣੇ ਤੋਂ ਟਰਾਈ ਕੀਤਾਗਾ, ਸਭ ਤੋਂ ਕਹਤਾ ਵੀ ਆਹ ਸਮਾਨ ਕਾ ਕੰਪਨੀ ਦਾ ਸਮਾਨ, ਆਹ ਚੀਜ਼ਾਂ ਚਾਹੀਦੀਆਂ ਨੇ, ਅਸੀਂ ਸੇਮ ਪਰਚੀ ਬਣਾ ਕੇ ਦੇਤੀ, ਅਗਲਾ ਕਹਿੰਦਾ ਬਾਈ ਸਵਾਦ ਆ ਗਿਆ।
ਹੂੰ ਜੀ। ਬਿਲਕੁਲ ਜੀ,
ਚਾਰ ਚੀਜ਼ਾਂ ਦੇ ਰੇਟ ਪੁੱਛੇ, ਪੰਜਵੀਂ ਚੀਜ਼ ਦੇ ਅਗਲੇ ਨੇ ਰੇਟ ਹੀ ਨਹੀਂ ਪੁੱਛੇ।
ਬਿਲਕੁਲ ਜੀ। ਅਗਲੇ ਨੂੰ ਸਵਾਦ ਆਇਆ, ਬਾਈ ਖੁਸ਼ ਵੀ ਬਹੁਤ ਸੀ, ਕਹਿੰਦਾ ਯਾਰ ਹੁਣ ਜਿਹੜੀ ਫੀਲਿੰਗ ਆ ਉਹ ਐਂ ਲਾ ਲਾ ਵੀ ਪੰਜਾਹ ਲੱਖ ਵਾਲੀ ਗੱਡੀ ਦੀ ਹਨਾ।
ਹਾਂ
ਤੇ ਬਾਕੀ ਦੋਸਤੋ ਗੱਲ ਇਹ ਆ ਵੀ ਜੇ ਸਾਰੇ ਸਮਾਨ ਦੱਸਣ ਲੱਗੇ ਬਾਈ, ਉਹਨਾਂ ਨੂੰ ਪੁੱਛਣ ਲੱਗੇ, ਮੈਨੂੰ ਲੱਗਦਾ ਵੀ ਤੁਸੀਂ ਵੀ ਇੱਕ ਦਿਨ ਵੀਡੀਓ ਦੇਖੀ ਜਾਓਗੇ, ਕਿਉਂਕਿ ਵੀਡੀਓ ਦੇ ਵਿੱਚ ਇੰਨਾ ਕੁ ਵਧੀਆ ਜਾਣਕਾਰੀ, ਇੰਨੀਆਂ ਵਧੀਆ ਚੀਜ਼ਾਂ ਨੇ, ਫਲੋ ਨਹੀਂ ਟੁੱਟਣਾ, ਤੁਸੀਂ ਦੇਖਣੋਂ ਨਹੀਂ ਹਟਣਾ। ਪਰ ਸਾਨੂੰ ਤੁਹਾਡੇ ਟਾਈਮ ਦਾ, ਤੁਹਾਡੇ ਕੰਮ ਦਾ ਵੀ ਖਿਆਲ ਆ। ਵੀਡੀਓ ਫਿਲਹਾਲ ਵੀ ਬਹੁਤ ਲੰਮੀ ਬਣ ਗਈ, ਪਰ ਤੁਸੀਂ ਦੇਖ ਰਹੇ ਹੋ, ਤੁਹਾਡਾ ਧੰਨਵਾਦ, ਪਿਆਰ ਦਿੰਦੇ ਹੋ। ਐਡਰੈਸ ਮੈਂ ਇੱਕ ਵਾਰੀ ਵੀਰ ਹੋਣਾਂ ਦੇ ਮੂੰਹੋਂ ਇੱਕ ਵਾਰੀ ਫੇਰ ਪੁੱਛ ਲਾਂ। ਵੀਰ ਜੀ, ਕਿੱਥੇ ਆਉਣ, ਤੁਸੀਂ ਦੱਸੋ ਜੀ।
ਹਾਂਜੀ ਵੀਰੇ, ਮਹਿਲਾ ਰੋਡ ਦੇ ਉੱਤੇ ਹੋਟਲਾ ਡਾਇਟ ਟੱਪ ਕੇ ਟੀਵੀ ਏਜੰਸੀ ਹੈਗੀ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਬਹੁਤ ਵੱਡਾ ਸ਼ੋਰੂਮ ਹੈ, ਮੈਰੀਗੋਲਡ ਲਿਖਿਆ ਹੋਇਆ ਹੈ। ਗੂਗਲ ਦੇ ਉੱਤੇ ਕਦੇ ਵੀ ਤੁਸੀਂ ਸਰਚ ਕਰੋਗੇ car accessory, car seat cover, first number ਤੇ ਆਉਂਦਾ। ਆਪਣੀ ਰੈਂਕਿੰਗ ਚਾਰ ਪੁਆਇੰਟ ਅੱਠ ਹੈ ਪੰਜ ਦੇ ਵਿੱਚੋਂ, ਵੀ ਹਾਈ ਰੈਂਕਿੰਗ ਚ ਆਉਂਦਾ ਹੈਗਾ।
ਜੀ ਠੀਕ ਹੈ ਜੀ ਵੀਰ ਜੀ, ਗੱਲ ਇਹ ਆ ਵੀ ਜੇ ਸਾਡੀ ਵੀਡੀਓ ਵਧੀਆ ਲੱਗੀ, ਦਿੱਤੀ ਜਾਣਕਾਰੀ ਵਧੀਆ ਲੱਗੀ ਤੇ ਤੁਹਾਨੂੰ ਬਾਈ ਹੁਣਾਂ ਦਾ ਕੰਮ ਪਸੰਦ ਆਇਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਹੁਣਾਂ ਦੇ ਪੁਰਾਣੇ ਕਸਟਮਰ ਨੇ, ਉਹ ਜ਼ਰੂਰ ਸ਼ੇਅਰ ਕਰਨ ਤੇ ਰਿਵਿਊ ਆਪਣੇ ਮੈਸੇਜ ਜਾਂ ਕਮੈਂਟਾਂ ਰਾਹੀਂ ਜ਼ਰੂਰ ਦੇਣ। ਸਹੀ ਵੀ ਤੇ ਗਲਤ ਵੀ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਇਹਨਾਂ ਨੇ ਕਿਤੇ ਗਲਤ ਕੀਤਾ, ਬਾਈ ਹੁਣੀ ਕਹਿੰਦੇ ਵੀ ਆਉਣ ਦੋ, ਸਾਨੂੰ ਕੋਈ ਦਿੱਕਤ ਨਹੀਂ, ਪਰ ਸੱਚ ਹੋਵੇ, ਹਨਾ ਜੀ?
ਹਾਂ ਜੀ ਹਾਂ।
ਬਿਲਕੁਲ ਬਾਈ ਜੀ, ਬਾਈ ਦਾ ਧੰਨਵਾਦ ਜਿਨ੍ਹਾਂ ਨੇ ਟਾਈਮ ਦਿੱਤਾ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।